ਜਿਹੜੇ ਬੰਦੇ ਨੂੰ ਨਸਲ ਦੀ ਪਰਖ ਹੋਵੇ ਨਾ, ਉਹ ਬੰਦਾ ਦਿਲ ਖੋਲ੍ਹ ਕੇ ਪੈਸੇ ਲਾ ਦਿੰਦਾ ਨਸਲ 'ਤੇ। ਨਸਲ ਦੀ ਭਾਲ ਬਹੁਤ ਟਾਈਮ ਦੀ ਸੀ ਸਾਨੂੰ, ਅਤੇ ਇਹ ਸਾਡੀ ਭਾਲ ਖਤਮ ਹੋਈ ਧਨੌਲੇ BFA ਮੇਲੇ ਦੇ ਉੱਪਰ, ਜਿਸ ਦੇ ਵਿੱਚ ਆਪਣੇ ਗਾਮੇ ਦੀ ਮਾਂ ਕੰਪੀਟੀਸ਼ਨ ਦੇ ਵਿੱਚ ਸੀ ਦੁੱਧ ਚਵਾਈ ਦੇ ਵਿੱਚ। ਗਾਮੇ ਦੀ ਮਾਂ ਨੇ ਬਹੁਤ ਵਧੀਆ ਦੁੱਧ ਕੱਢਿਆ। ਉੱਥੋਂ ਹੀ ਆਪਣੀ ਜਿਹੜੀ ਇਹ ਭਾਲ ਸੀ ਨਸਲ ਦੀ, ਉਹ ਖਤਮ ਹੋ ਗਈ ਅਤੇ ਆਪਾਂ ਗਾਮੇ ਨੂੰ ਚੁਣਿਆ। ਗਾਮੇ ਦੀ ਮਾਂ ਨੇ ਬਹੁਤ ਸੋਹਣਾ ਦੁੱਧ ਕੱਢ ਕੇ ਉੱਥੇ ਚੈਂਪੀਅਨ ਬਣੀ। ਅਤੇ ਜੇਕਰ ਗੱਲ ਕਰੀਏ ਆਪਾਂ ਗਾਮੇ ਦੇ ਫਾਦਰ ਸਾਈਡ ਦੀ, ਤਾਂ ਗਾਮੇ ਦਾ ਪਿਓ ਹੈ M51। M51 ਸਾਹਨ ਕਿਸੇ ਵੀ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸਾਰੇ ਵਧੀਆ ਬਰੀਡਰ ਵੀਰ ਗਾਮੇ ਦੇ ਫਾਦਰ ਨੂੰ ਜਾਣਦੇ ਨੇ, ਇਸ ਲਈ ਆਪਾਂ ਗਾਮੇ ਨੂੰ ਚੁਣਿਆ। ਇਹ ਆਪਣਾ ਗਾਮਾ ਨਸਲ ਸੁਧਾਰ ਦੇ ਵਿੱਚ ਬਹੁਤ ਵਧੀਆ ਯੋਗਦਾਨ ਪਾਊ ਆਉਣ ਵਾਲੇ ਸਮੇਂ 'ਚ। ਧੰਨਵਾਦ ਜੀ।